ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਫਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਸਿਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠਾਰ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਚੇੜੀ ਚੌਕੀ ਪੁਫਟੀ ਵਗਣ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਸੋ ਗੁਰੂ ਪਿਆਰੀ ਸਤਿ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਚੁੱਕਿਆ ਹੈ ਤੇ ਅੰਮ੍ਰਿਤ ਵੇਲੇ ਦੇ 5:35 ਮਿੰਟ ਹੋ ਚੁੱਕੇ ਹਨ ਜੀ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇਸੀ ਮਹੀਨੇ ਦੀ 3 ਮਈ 2025 ਸਨ ਹੈ ਤੇ ਦੇਸੀ ਮਹੀਨੇ ਦੀ ਅੱਜ 21 ਵਿਸਾਖ ਬਿਕਰਮੀ ਸੰਮਤ 2082 ਹੈ। ਨਾਨਕਸ਼ਾਹੀ ਸੰਮਤ 557 ਹੈ ਜੀ। ਵੈਸਾਖ ਸੁਦੀ ਅੱਜ ਛਠ ਹੈ। ਦੁਬਾਰਾ ਫਿਰ ਬੇਨਤੀ, 4 ਵਿਸਾਖ ਯਾਨੀ ਕੱਲ ਤੋਂ 12 ਵੱਜ ਕੇ ਰਾਤ ਦੇ 57 ਮਿੰਟ ਤੋਂ ਗੰਢਮੂਲ ਸ਼ੁਰੂ ਹਨ ਤੇ 6 ਮਈ ਦੁਪਹਿਰ ਦੇ 3:55 ਮਿੰਟ ਤੇ ਗੰਢਮੂਲ ਸਮਾਪਤ ਹਨ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਮਾ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾੜ। ਸੋ ਕਹ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਗੁਰ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪਹਿਲਾ ਕੁਚੱਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਝ ਕੁਚੱਜੀ ਮਾਵਣ ਡੋਸੜੇ, ਹੋ ਕਿਉ ਸੋ ਰਾਵਣ ਜਾਉ ਜੀਉ। ਇਕ ਦੂ ਇਕ ਚੜੰਦੀਆਂ, ਕੌਣ ਜਾਣੈ ਮੇਰਾ ਨਾਉ ਜੀਉ। ਜਿਨੀ ਸਖੀ ਸੋ ਰਾਵਿਆ, ਸੇ ਅੰਬੇ ਛਾਵੜੀਏ ਜੀਉ। ਸੇ ਗੁਣ ਮੰਨ ਨ ਆਵਣੀ, ਹੋ ਕੈ ਜੀ ਦੋਸ ਧਰਿਓ ਜੀਉ। ਕਿਆ ਗੁਣ ਤੇਰੇ ਵਿਥਰਾਂ, ਹੋ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ। ਇਕ ਤਟੋਲ ਨ ਅੰਬੜਾ, ਸਦ ਕੁਰਬਾਨ ਤੇਰਾ ਜਾਉ ਜੀਉ। ਸੋਨਾ ਰੂਪਾ ਰੰਗਲਾ, ਮੋਤੀ ਤੈ ਮਾਨਕ ਜੀਉ। ਸੇ ਵਸਤੂ ਸੇ ਦਿੱਤੀਆਂ, ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਮੰਦਰ ਮਿੱਟੀ ਫੰਦੜੇ, ਪੱਥਰ ਕੀ ਤੇਰਾ ਜੀਉ। ਓਇਨੀ ਟੋਲੀ ਭੁੱਲਿਅਫ, ਤਿਫ ਕੰਤਨ ਬੈਠੀ ਪਾਸ ਜੀਉ। ਅੰਬਰ ਕੂੰਜਾਂ ਕੁਰਲੀਆਂ, ਬਗ ਬੈਠੇ ਆਏ ਜੀਉ। ਸਾਥਨ ਚੱਲੀ ਪਾਹੁਰੈ, ਕਿਆ ਮੋਹ ਦੇਫੀ ਅੱਗੇ ਜਾਏ ਜੀਉ। ਸੁੱਤੀ ਸੁੱਤੀ ਝਾਲ ਥੀਆ, ਭੁੱਲੀ ਵਾਟੜੀ ਆਸ ਜੀਉ। ਤੈਸੈ ਨਾਲ ਮੁੱਟੀਅਸ, ਦੁੱਖਾਂ ਕੂ ਤਰੀ ਆਫ ਜੀਉ। ਤੁਧ ਗੁਣ ਮੈਂ ਸਭ ਅਵਗਣਾ, ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਣੀ, ਮੈਂ ਡੋਹਾਗਣ ਕਾਈ ਰਾਤ ਜੀਉ। ਤੁਧ ਗੁਣ ਮੈਂ ਸਭ ਅਵਗਣਾ, ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਣੀ, ਮੈਂ ਡੋਹਾਗਣ ਕਾਈ ਰਾਤ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਦੂਕਣੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ।
ਚੂਕਾ ਨਿਹੋਰਾ ਸਖੀ ਸਹੇਰੀ, ਪਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪ੍ਰੈ ਸੇਜ ਤਰੀ, ਕਾਣ ਕਢਣ ਤੇ ਛੂਟ ਪਰੀ। ਮੰਦਰ ਮੇਰੇ ਸ਼ਬਦ ਉਜਾਰੈ, ਨਦ ਬਿਨੋਦੀ ਖਸਮ ਹਮਾਰੈ। ਮਸਤਕ ਭਾਗ ਮੈਂ ਪਿਰ ਘਰ ਪਾਇਆ, ਮਸਤਕ ਭਾਗ ਮੈਂ ਪਿਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਮਸਤਕ ਭਾਗ ਮੈਂ ਪਿਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਅੱਜ ਪਾਵਨ ਸ਼ਬਦ ਦੇ ਵਿੱਚ ਸਾਨੂੰ ਸਮਝਾਣਾ ਕਰਦੇ ਨੇ ਵੀ ਭਾਈ ਕਿਸ ਤਰ੍ਹਾਂ ਇਹ ਜਿਹੜਾ ਭੁਲੇਖਾ ਹੈ ਖਤਮ ਹੋਇਆ ਹੈ ਤੇ ਪਰਮਾਤਮਾ ਇੱਕਮਿਕਤਾ ਹਾਸਲ ਹੋਈ ਹੈ ਉਹਦੀ, ਕਿਸ ਤਰ੍ਹਾਂ ਉਹਦੇ ਨਜ਼ਦੀਕ ਹੋਏ ਆ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਫਰਮਾਨ ਬਖਸ਼ਿਸ਼ ਕਰਦੇ ਨੇ। ਆਓ ਬਾਣੀ ਦੀ ਵਿਚਾਰ ਨਾਲ ਜੁੜੀਏ, ਕਿਉਂਕਿ ਬਾਣੀ ਐਸੀ ਹੈ ਕੋਈ ਪਰਪੱਕ ਨਹੀਂ ਕਹਿ ਸਕਦਾ ਵੀ ਮੈਂ ਅਰਥ ਮੁਕੰਮਲ ਕੀਤੇ ਨੇ, ਕਿਉਂਕਿ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਵੇ। ਜਿਵੇਂ ਪਿਓ ਦੀ ਕੀਤੀ ਘਾਲ ਪੁੱਤ ਨਹੀਂ ਦੱਸ ਸਕਦਾ, ਪਿਓ ਦਾ ਜਨਮ ਪੁੱਤ ਨਹੀਂ ਦੱਸ ਸਕਦਾ, ਉਸੇ ਤਰ੍ਹਾਂ ਉਸ ਪਰਮਾਤਮਾ ਅਕਾਲ ਪੁਰਖ ਪਿਓ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਇਹ ਸਾਡਾ ਤੁੱਛ ਕੁ ਉਪਰਾਲਾ ਹੁੰਦਾ ਤਾਂ ਕਿ ਸਾਨੂੰ ਸੇਧ ਮਿਲ ਸਕੇ, ਸਾਨੂੰ ਸਮਝ ਆ ਸਕੇ ਬਾਣੀ ਹੈ ਕੀ। ਇਹ ਤਾਂ ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਂਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ।
ਮੇਰੇ ਵਰਗਾ ਅਣਭੋਲ ਇਸ ਨੂੰ ਗੀਤ ਸਮਝੀ ਬੈਠਾ ਹੈ, ਕਿਉਂਕਿ ਸਾਰੀ ਦੀ ਸਾਰੀ ਬਾਣੀ ਕਾਵਿ ਰੂਪ ਸ਼ੈਲੀ ਵਿੱਚ ਹੈ। ਕਾਵਿ ਰੂਪ ਸ਼ੈਲੀ ਵੀ ਹੈ, ਬਣਤਰ ਵੀ ਹੈ ਤੇ ਸਤਿਗੁਰਾਂ ਦੀ ਅਗਾਧ ਬੁੱਧ ਵਡਿਆਈ ਵੀ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਹਿੰਦੇ ਨੇ ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਸ਼ਹੀਦਾਂ ਦੇ ਸਰਤਾਜ ਗੁਰੂ ਨਾਨਕ ਦੀ ਗੱਦੀ ਦੇ ਪੰਜਵੇਂ ਵਾਰਿਸ ਧੰਨ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਸਾ ਰਾਗ ਦਾ ਸੱਤਵੇਂ ਘਰ ਦਾ ਦੂਜਾ ਤੇ ਲੜੀਵਾਰ ਦਾ 53 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕਾਂ ਤੇ 184 ਅੰਗ ਤੇ ਸੁਸ਼ੋਭਿਤ ਹੈ। ਚੂਕਾ ਨਿਹੋਰਾ ਸਖੀ ਸਹੇਰੀ, ਇਹ ਇੱਕ ਸਖੀ, ਮੱਧਮ ਸਖੀ, ਉੱਤਮ ਸਖੀ, ਉਹਦੀ ਵਾਰਤਾ ਜੋ ਕਿ ਪਿਛਲੇ ਸ਼ਬਦ ਦੇ ਵਿੱਚ ਵੀ ਚੱਲੀ ਹੈ ਤੇ ਇਸ 'ਚ ਵੀ ਚੱਲ ਰਹੀ ਹੈ। ਉੱਤਮ ਸਖੀ ਕਹਿੰਦੀ ਹੈ, ਸਖੀ ਚੂਕਾ ਨਿਹੋਰਾ, ਜਿਹੜੇ ਮੇਰੇ ਸੰਸੇ ਸਨ, ਕਿਉਂਕਿ ਸੰਸਾ ਇਹ ਸੰਸਾਰ ਹੈ, ਸੰਸਾਰ ਸਾਰਾ ਸੰਸਿਆਂ ਦੇ ਵਿੱਚ, ਸੰਸਾ ਭਾਵ ਭੁਲੇਖਾ, ਭੁਲੇਖਾ ਵਹਿਮ, ਜਿਹੜੀ ਚੀਜ਼ ਰਿਐਲਿਟੀ ਨਹੀਂ ਹੈ ਉਹਨੂੰ ਮੰਨੀ ਆਪਣਾ ਬੈਠਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਪਰਖੀ ਕੋ ਆਪਣੀ ਕਹਿ ਜਾਣੈ, ਪਰਾਏ ਨੂੰ ਆਪਣਾ ਕਹਿੰਦਾ। ਆਵਤ ਕੋ ਜਾਤਾ ਕਹਿ ਜਾਤੇ ਕੋ ਆਇਆ, ਜਾਂਦੇ ਨੂੰ ਆਂਦਾ ਕਹਿ ਰਿਹਾ, ਆਂਦੇ ਨੂੰ ਜਾਂਦਾ ਕਹਿ ਰਿਹਾ। ਦੇਖੋ ਕਹਿੰਦੇ, ਪਰ ਇਹ ਅਸਲੀਅਤ ਨਹੀਂ ਹੈ। ਇਹ ਜੈਸਾ ਸੁਪਨਾ ਰਹਿਣ ਕਾ ਤੈਸਾ ਹੈ ਸੰਸਾਰ। ਹੁਣ ਉੱਤਮ ਸਖੀ ਕਹਿੰਦੀ ਹੈ ਮੇਰੇ ਸਾਰੇ ਸੰਸੇ ਖਤਮ ਹੋ ਗਏ, ਕਿਉਂਕਿ ਮੈਨੂੰ ਇਹ ਪਤਾ ਲੱਗ ਗਿਆ ਇਹ ਸੰਸਾਰ ਇੱਕ ਸੁਪਨੇ ਦੀ ਨਿਆਈ ਹੈ। ਸੁਪਨਾ 100 ਸਾਲ ਦਾ ਵੀ ਹੋ ਸਕਦਾ, ਸੁਪਨਾ 10 ਸਾਲ ਦਾ ਵੀ ਹੋ ਸਕਦਾ ਤੇ ਸੁਪਨਾ ਇੱਕ ਦਿਨ ਦਾ ਵੀ ਹੋ ਸਕਦਾ ਹੈ, ਕਿਉਂਕਿ ਉਮਰ ਦਾ ਕੋਈ ਤਗਾਜ਼ਾ ਨਹੀਂ ਨਾ, ਉਮਰ ਦਾ ਕੋਈ ਫਾਈਨਲ ਟਾਈਮ ਨਹੀਂ ਹੈ ਕਿਦੋਂ ਮੁੱਕ ਜਾਣੀ ਹੈ। ਇੱਕ ਰੈਣ ਕੇ ਪਾਹੁਨ ਤੁਮ ਜਗ ਆਏ, ਰਾਤ ਕਦੋਂ ਮੁੱਕਣੀ ਪਤਾ ਨਹੀਂ ਹੈ। ਉੱਤਮ ਸਖੀ ਕਹਿੰਦੀ ਮੇਰੀ ਸਖੀ ਸਹੇਲੀਏ ਮੇਰੇ ਸੰਸੇ ਮੁੱਕ ਗਏ ਨੇ। ਕਿਉਂ? ਕਿਉਂਕਿ ਹੁਣ ਮੈਨੂੰ ਇਹ ਪਤਾ ਹੈ ਵੀ ਇਹ ਨਹੀਂ ਪਤਾ ਕਦੋਂ ਫੱਦਾ ਜਾਏ। ਚੁੱਕਾ ਨਹੀਂ ਹੋ ਰਹਾ, ਸੰਸੇ ਸਾਰੇ ਮੁੱਕ ਗਏ। ਭਰਮ ਗਿਆ ਗੁਰ ਪਿਰ ਸੰਗ ਮੇਰੀ ਰਹਾਉ। ਹੁਣ ਮੇਰੇ ਸਾਰੇ ਧਰਮ ਦੇ ਭਰਮ ਭੁਲੇਖੇ ਵੀ ਇਸ ਸਮੇਂ ਜਪਾਂ, ਇਸ ਸਮੇਂ ਨਾ ਜਪਾਂ, ਇਸ ਸਮੇਂ ਸਿਮਰਨ ਕਰਾਂ, ਆ ਵੇਲਾ ਸਾਂਭਾਂ, ਇਸ ਵੇਲੇ ਸੇਵਾ ਕਰਾਂ।
ਹੁਣ ਮੈਨੂੰ ਸਮਾਂ ਨਹੀਂ, ਤੇ ਹੁਣ ਮੈਂ ਤਾਂ ਮੌਕਾ ਭਾਲਦੀ ਹਾਂ ਵੀ ਸੇਵਾ ਤਾਂ ਮਿਲੇ। ਭਰਮ ਗਿਆ, ਭੁਲੇਖੇ ਦੂਰ ਹੋ ਗਏ ਨੇ। ਗੁਰ ਪਿਰ ਸੰਗ ਮੇਰੀ, ਹੁਣ ਮੇਰੇ ਗੁਰੂ ਨੇ ਪਿਰ ਭਾਵ ਪਤੀ ਪਰਮਾਤਮਾ ਦਾ ਮਿਲਾਪ ਬਖਸ਼ਿਸ਼ ਕਰ ਦਿੱਤਾ ਹੈ, ਇਕਮਿਕਤਾ ਹੋ ਗਈ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਭਾਈ, ਵਿਸ਼ਾ ਹੈ ਜਿਸ ਤੇ ਗੱਲ ਕਰ ਰਹੇ ਨੇ ਵੀ ਮੇਰੇ ਸਾਰੇ ਸੰਸੇ ਭੁਲੇਖੇ ਦੂਰ ਹੋ ਗਏ ਨੇ, ਮੈਨੂੰ ਮੇਰਾ ਪਰਮਾਤਮਾ ਪਤੀ ਮੇਰੇ ਗੁਰੂ ਨੇ ਮਿਲਾ ਦਿੱਤਾ ਹੈ। ਦੂਖ ਘਣੋ ਜਬ ਹੋਤੇ ਦੂਰ, ਦੁੱਖ ਤਦੇ ਜਦ ਵਿਸਰ ਜਾਵੈ। ਸਤਿਗੁਰੂ ਦੀ ਬਾਣੀ ਆ ਸਾਰਾ ਅੰਸ਼। ਕਹਿੰਦੇ ਦੁੱਖ ਉਦੋਂ ਹੀ ਵਿਆਪਦਾ ਹੈ ਜਦੋਂ ਪ੍ਰਮਾਤਮਾ ਵਿਸਰ ਜੇ। ਦੁੱਖ ਇੱਕ ਨਹੀਂ ਹੈ, ਤਨ ਦਾ ਦੁੱਖ, ਮਨ ਦਾ ਦੁੱਖ। ਮਨ ਦਾ ਦੁੱਖ ਦਿਖਦਾ ਨਹੀਂ ਪਰ ਬੜਾ ਭੈੜਾ ਦੁੱਖ ਹੈ। ਤਨ ਦਾ ਦੁੱਖ ਦੁੱਖ ਦਿਖਦਾ ਹੈ, ਉਹਦਾ ਇਲਾਜ ਹੋ ਜਾਂਦਾ। ਮਨ ਦੇ ਦੁੱਖ ਦਾ ਕੋਈ ਇਲਾਜ ਨਹੀਂ, ਲਾ ਇਲਾਜ ਬਿਮਾਰੀ ਹੈ ਮਨ ਦੇ ਦੁੱਖ ਦੀ। ਦੁੱਖ ਇੱਕ ਨਹੀਂ ਹੈ, ਪਰਾਏ ਤਨ ਦਾ, ਪਰਾਏ ਧਨ ਦਾ, ਪਰਾਈ ਐਸ਼ੋ ਵਰਜ ਦਾ ਦੁੱਖ, ਪਰਾਏ ਦੀ ਚੜ੍ਹਤ ਤੋਂ ਦੁੱਖ, ਜੈਲਸੀ ਜਿਹਨੂੰ ਕਹਿ ਦਿੰਦੇ। ਤੇ ਸਤਿਗੁਰੂ ਕਹਿੰਦੇ ਨੇ ਦੂਖ ਘਣੋ, ਹੁਣ ਮੈਨੂੰ ਦੁੱਖ ਬਹੁਤ ਹੈ। ਕਦੋਂ? ਜਬ ਹੋਤੇ ਦੂਰ, ਜਦੋਂ ਮੇਰੇ ਪ੍ਰਮਾਤਮਾ ਮੇਰੇ ਤੋਂ ਤੂੰ ਦੂਰ ਹੈ, ਭਾਵ ਤੇਰਾ ਸਿਮਰਨ ਨਹੀਂ ਕੀਤਾ। ਜਬ ਤੁਮ ਹੋਤੇ ਤਾ ਅਬ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਮੇਰੇ ਸਤਿਗੁਰੂ ਜਦੋਂ ਤੂੰ ਹੈ, ਜਦੋਂ ਮੈਂ ਕਹਿੰਦਾ ਮੈਂ ਆ, ਫਿਰ ਤੂੰ ਮੇਰੇ ਨੇੜੇ ਨਹੀਂ ਨਾ। ਤੇ ਜਦੋਂ ਕਹਿ ਦਿੱਤਾ ਤੂੰ ਹੀ ਉਹ ਤੂੰ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾ ਤਤ ਤੂੰ। ਕਹਿੰਦੇ ਜਦੋਂ ਆਪਾ ਭਾਵ ਮਿਟ ਗਿਆ ਨਾ, ਫਿਰ ਹੁਣ ਜਿੱਧਰੇ ਵੀ ਦੇਖਦਾ ਪ੍ਰਮਾਤਮਾ ਦਾ ਦੀਦਾਰ ਹੀ ਹੁੰਦਾ। ਪਰ ਜਦੋਂ ਮਨ ਵਿੱਚ ਇਹ ਸੀ ਵੀ ਮੈਂ ਕਰਦਾ, ਮੈਂ ਕਰਨ ਵਾਲਾ ਤੇ ਮੈਂ ਹੀ ਕਰਨ ਦੇ ਸਮਰੱਥ ਹਾਂ, ਫਿਰ ਤੇਰੀ ਨਜ਼ਰ ਸਵੱਲੀ ਨਹੀਂ ਸੀ, ਫਿਰ ਦੁੱਖ ਸੀ। ਦੁੱਖ ਤਦੇ ਜਦ ਵਿਸਰ ਜਾਵੇ। ਦੁੱਖ ਉਦੋਂ ਤੱਕ ਤੰਗ ਕੀਤਾ ਹੈ ਜਦੋਂ ਤੂੰ ਵਿਸਰ ਗਿਆ। ਮੇਰੇ ਸਤਿਗੁਰੂ ਬਾਰ-ਬਾਰ ਬਾਣੀ ਚ ਕਹਿੰਦੇ ਨੇ, ਕਹਿੰਦੇ ਭਾਈ ਮਤ ਤੂੰ ਮਾਣ ਕਰੇ ਜੇ ਹਉ ਕਿਛ ਜਾਣਦਾ, ਮਨ ਨਿਮਾਣਾ ਹੋਏ ਰਹੋ। ਨਿਮਾਣਾ ਹੋ ਕੇ ਰਹਿ ਜੇ ਗੁਣ ਹੈ। ਤੇ ਸਤਿਗੁਰੂ ਇਹੀ ਬਾਰ-ਬਾਰ ਸਮਝਾ ਰਹੇ ਨੇ, ਦੂਖ ਘਣੋ ਜਬ ਹੋਤੇ ਦੂਰ, ਹੁਣ ਮੇਰੇ ਨੇੜੇ ਵਸੈ ਨਿਕਟ ਵਸੈ ਸੋ ਬੁਰਾ ਕਿਉਂ ਕਰੈ।
ਕਹਿੰਦੇ ਜਿਹਨੇ ਨੇੜੇ ਵਸਦਾ ਜਾਣ ਲਿਆ, ਉਹ ਫਿਰ ਸੁਪਨੇ ਵਿੱਚ ਵੀ ਕਦੇ ਕਿਸੇ ਦਾ ਬੁਰਾ ਸੋਚਦਾ ਵੀ ਨਹੀਂ ਹੈ। ਤੱਕਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸੋਚਣਾ ਵੀ ਭੈੜਾ ਹੈ, ਕਿਉਂਕਿ ਸਤਿਗੁਰੂ ਨੇ ਸੋਚਣੀ ਨੂੰ ਵੀ ਭੈੜਾ ਸਮਝਿਆ। ਬਾਣੀ 'ਚ ਗਿਣਿਆ, ਜੇ ਤੂੰ ਸੋਚ ਲਿਆ ਤੇ ਕਰ ਲਿਆ ਇੱਕ ਬਰਾਬਰ ਹੈ, ਪਾਪ ਦੋਨਾਂ ਦਾ ਇੱਕੋ ਬਰਾਬਰ ਹੈ। ਤੇ ਸਤਿਗੁਰੂ ਕਹਿੰਦੇ ਨੇ ਦੂਖ ਘਣੋ ਜਬ ਹੋਤੇ ਦੂਰ, ਜਦੋਂ ਤੂੰ ਦੂਰ ਹੈ ਤੇ ਫਿਰ ਮੈਨੂੰ ਦੁੱਖ ਹੈ, ਜਨਮਾਂ ਜਨਮਾਂਤਰਾਂ ਦਾ ਦੁੱਖ ਹੈ। ਅਬ ਮਸਲਤ ਮੋਹਿ ਮਿਲੀ ਹੈ ਦੂਰ, ਮੇਰੇ ਸਤਿਗੁਰੂ ਅਬ ਮਸਲਤ, ਹੁਣ ਭਾਗਾਂ ਦੇ ਨਾਲ ਮੈਨੂੰ ਤੂੰ ਮਿਲ ਗਿਆ, ਤੇਰੇ ਦੀਦਾਰੇ ਹੋ ਗਏ ਨੇ। ਨਿਕਟ ਆਣ ਪ੍ਰੇ ਸੇਜ ਧਰੀ, ਕਿਉਂਕਿ ਹੁਣ ਮੈਂ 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 ਕਰਨੀ ਛੱਡ ਦਿੱਤੀ, ਕਿਉਂਕਿ ਮੈਂ ਬੱਕਰੀ ਵੀ ਬਹੁਤ ਕਰਦੀ, ਮੁੱਲ ਉਹਦਾ ਕੋਈ ਕਾਈ ਨਹੀਂ ਪੈਂਦਾ। ਤੇ ਭਾਈ ਮਨੁੱਖਾ ਜੇ ਤੂੰ ਵੀ ਮੈਂ ਮੈਂ ਕਰਨਾ ਤੇ ਮੁੱਲ ਤੇਰਾ ਵੀ ਕੋਈ ਨਹੀਂ ਪੈਣਾ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਹਿੰਦੇ ਇਹ ਜਿਹੜਾ ਪੰਜ ਭੂਤਕ ਸਰੀਰ ਹੈ ਨਾ, ਜਦ ਤੱਕ ਇਹਦੇ ਚ ਪ੍ਰਾਣ ਪੰਖੇਰੂ ਵਸ ਰਹੇ ਨੇ ਤੇ ਚੰਗਾ ਹੈ, ਤੇ ਜਿਸ ਦਿਨ ਪ੍ਰਾਣ ਪੰਖੇਰੂ ਛੱਡ ਗਏ ਨਾ ਖਹਿੜਾ, ਉਸ ਦਿਨ ਇਹ ਤੇਰੀ ਜਿਹੜੀ ਕਾਇਆ ਹੈ ਨਾ, ਇਹਨੇ ਵੀ 24 ਘੰਟਿਆਂ ਦੇ ਅੰਦਰ ਅੰਦਰ ਬਦਬੂ ਮਾਰਨੀ ਸ਼ੁਰੂ ਕਰ ਦੇਣੀ ਹੈ, ਤੇਰਾ ਸਾਥ ਛੱਡ ਦੇਣਾ ਹੱਡੀਆਂ ਦਾ। ਤੂੰ ਕਹਿ ਦੇਣਾ ਮੇਰਾ ਹੈ, ਨਹੀਂ ਭਾਈ ਤੇਰਾ ਹੈ ਕੱਖ ਨਹੀਂ ਇਸ 'ਚ। ਤੇ ਇਸ ਲਈ ਸਤਿਗੁਰੂ ਕਹਿੰਦੇ ਨੇ ਨਿਕਟ ਆਣ ਪ੍ਰੇ ਸੇਜ ਧਰੀ, ਹੁਣ ਮੈਂ ਮੇਰੀ ਕਰਨੀ ਛੱਡ ਦਿੱਤੀ ਹੈ ਤੇ ਤੇਰੀ ਕਰਨੀ ਸ਼ੁਰੂ ਕਰ ਦਿੱਤੀ ਹੈ, ਵੀ ਜੋ ਕਰੇਗਾ ਤੂੰ ਕਰੇਗਾ, ਜੋ ਕਰਨ ਦੇ ਸਮਰੱਥ ਹੈ ਤੂੰ ਹੈ, ਤੇ ਕਿਰਪਾ ਰਹਿਮਤ ਕਰ, ਬਖਸ਼ਿਸ਼ ਕਰ। ਤੇ ਸਤਿਗੁਰੂ ਕਹਿੰਦੇ ਨੇ ਫਿਰ ਮੇਰੇ ਪ੍ਰਮਾਤਮਾ ਨੇ ਮੈਨੂੰ ਮੇਰੇ ਅੰਤਰ ਆਤਮੇ ਅੰਤਰਮੁਖੀ ਵਿੱਚ ਸੇਜ ਧਰੀ, ਭਾਵ ਉਸ ਪ੍ਰਮਾਤਮਾ ਨਾਲ ਮਿਲਾਪ ਕਰਕੇ ਅੰਤਰ ਅੰਕਸ਼ਟ ਟਿਕਾ ਦਿੱਤਾ ਹੈ। ਕਾਣ ਕੱਢਣ ਤੇ ਛੂਟ ਪਰੀ, ਹੁਣ ਕਹਿੰਦੇ ਮੈਂ ਇੱਧਰ ਉੱਧਰ ਕਹਿਣੀਆਂ ਕਰਨੀਆਂ, ਈਰਖਾ, ਨਿੰਦਿਆ, ਦਵੈਸ਼, ਚੁਗਲੀ ਸਭ ਤੋਂ ਛੁੱਟ ਗਿਆ, ਬਚ ਗਿਆ।
ਮੰਦਰ ਮੇਰੇ ਸ਼ਬਦ ਉਜਾਰਾ,
ਮੇਰੇ ਮੰਦਰ ਪੰਜ ਭੂਤਕ ਸਰੀਰ ਦੇ ਵਿੱਚ ਮੇਰੇ ਗੁਰੂ ਨੇ ਸ਼ਬਦ ਰੂਪੀ ਦੀਪਕ ਜਲਾ ਦਿੱਤਾ ਹੈ, ਜਗਾ ਦਿੱਤਾ, ਚਾਨਣ ਕਰ ਦਿੱਤਾ ਹੈ।
ਅਨੰਦ ਬਿਨੋਦੀ ਖਸਮ ਹਮਾਰਾ,
ਕਿਉਂਕਿ ਉਹ ਮੇਰਾ ਜਿਹੜਾ ਖਸਮ ਪਰਮਾਤਮਾ ਹੈ ਆਨੰਦ ਦਾ ਸੋਮਾ ਹੈ, ਖੁਸ਼ੀ ਦਾ ਉਤਸ਼ਾਹ ਦਾ ਸੋਮਾ ਹੈ, ਕਿਉਂਕਿ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ। ਆਨੰਦ ਸਾਰੀ ਦੁਨੀਆ ਕਹਿ ਰਹੀ ਹੈ, ਸੁਖੀ ਕਹਿ ਰਹੀ ਹੈ ਸਾਰੀ ਦੁਨੀਆ, ਪਰ ਸਤਿਗੁਰੂ ਕਹਿੰਦੇ ਨੇ ਜੋ ਜੋ ਦੀਸੈ, ਜੋ ਜੋ ਦੀਸੈ ਸੋ ਸੋ ਰੋਗੀ। ਕੋਈ ਬੰਦਾ ਕਹਿ ਦੇ ਮੈਂ ਸੁਖੀ ਹਾਂ, ਸਤਿਗੁਰੂ ਕਹਿੰਦੇ ਨੇ ਜਿਹੜਾ ਦਿਖ ਰਿਹਾ ਦੁਖੀ ਹੈ, ਕੋਈ ਸੁਖੀ ਨਹੀਂ। ਜਿਸ ਪੈ ਖੋਲੋ ਗੰਠੜੀ ਦੁਖੀ ਭਰਿਆ ਆ।
ਕੋਈ ਆਪਣੇ ਤਨ ਤੋਂ ਦੁਖੀ, ਕੋਈ ਮਾਇਆ ਹੋਣ ਤੋਂ ਦੁਖੀ, ਕੋਈ ਨਾ ਹੋਣ ਤੋਂ ਦੁਖੀ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਦੂਹਾਂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਪਾਲੀਐ। ਕਹਿੰਦੇ ਹੈ ਤਾਂ ਟੈਨਸ਼ਨ ਨਾ ਹੋਵੇ ਤੇ ਨਾ ਹੋਵੇ ਤਾਂ ਵੀ ਟੈਨਸ਼ਨ ਨਾ ਹੋਵੇ। ਜਿਹੜਾ ਇਹਨਾਂ ਦੋਨਾਂ ਅਵਸਥਾ ਤੋਂ ਮੁਕਤ ਹੈ ਨਾ, ਅਸਲ 'ਚ ਉਹ ਸੁਹੇਲਾ ਹੈ। ਨਹੀਂ ਤਾਂ ਮੇਰੇ ਵਰਗਾ ਢਿੰਡੋਰਾ ਪਿੱਟਦਾ ਜੀ ਮੈਂ ਸੁਖੀ ਹਾਂ। ਉਹ ਨਹੀਂ ਭਾਈ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣੇ। ਆਨੰਦ ਹੈ ਕੀ, ਸੁੱਖ ਹੈ ਕੀ, ਗੁਰੂ ਤੋਂ ਪਤਾ ਲੱਗਦਾ। ਕਿਉਂਕਿ ਕਿਧਰੇ ਮਨੁੱਖ ਸਾਰੇ ਕੰਨੋਂ 99% ਸੁਖੀ ਹੋਏਗਾ, ਕਿਧਰੇ 1% ਕਿਸੇ ਦੀ ਚੜ੍ਹਤ ਤੋਂ ਦੁਖੀ ਹੋ ਜਾਏਗਾ। ਕਿਸੇ ਦਾ ਧੀ ਪੁੱਤ ਤਰੱਕੀ ਕਰ ਗਿਆ, ਉਹਦੇ ਤੋਂ ਦੁਖੀ ਹੋ ਜਾਏਗਾ। ਕਿਸੇ ਨੇ ਕੋਈ ਸੰਦ ਪਲੰਦ ਕੋਈ ਸਮਾਨ ਲੈ ਲਿਆ, ਉਹਦੇ ਤੋਂ ਦੁਖੀ ਹੋ ਜਾਏਗਾ। ਕਹਿਣ ਦਾ ਮਤਲਬ ਮਨੁੱਖ ਕਿਸੇ ਨਾ ਕਿਸੇ ਐਂਗਲ ਤੇ ਕਿਤੇ ਨਾ ਕਿਤੇ ਦੁਖੀ ਜ਼ਰੂਰ ਹੈ। ਆਪਦੇ ਦੁੱਖ ਤੋਂ ਨਾ ਦੁਖੀ ਤੇ ਦੂਜੇ ਦੇ ਸੁੱਖ ਤੋਂ ਜ਼ਰੂਰ ਦੁਖੀ ਹੈ। ਤਾਂ ਹੀ ਸਤਿਗੁਰਾਂ ਨੇ ਕਿਹਾ ਨਾ, ਜੋ ਜੋ ਦਿਸੈ ਸੋ ਸੋ ਰੋਗੀ। ਇਸ ਲਈ ਸਤਿਗੁਰੂ ਕਹਿੰਦੇ ਨੇ ਮੇਰਾ ਪ੍ਰਮਾਤਮਾ ਐਸਾ ਹੈ, ਆਨੰਦ ਬਿਨੋਦੀ ਖਸਮ ਹਮਾਰਾ, ਮੈਨੂੰ ਖੁਸ਼ੀ ਉਤਸ਼ਾਹ ਬਖਸ਼ਿਸ਼ ਕਰਦਾ ਐਸਾ ਉਹ।
ਮਸਤਕ ਭਾਗ ਮੈਂ ਪਿਰ ਕਰ ਆਇਆ,
ਮੇਰੇ ਚੰਗੇ ਭਾਗ ਨੇ, ਵਡਭਾਗਾ ਹਾਂ ਜਿਹੜਾ ਮੇਰਾ ਪਰਮਾਤਮਾ ਮੇਰੇ ਨਿੱਜ ਸਰੂਪ ਵਿੱਚ ਆ ਟਿਕਿਆ।
ਥਿਰ ਸੁਹਾਗ ਨਾਨਕ ਜਨ ਪਾਇਆ,
ਉਹ ਥਿਰ ਟਿਕਾ ਕੇ ਰਹਿਣ ਵਾਲਾ ਮੇਰਾ ਪ੍ਰਮਾਤਮਾ ਸੁਹਾਗ ਜਿਹੜਾ ਹੈ ਨਾਨਕ ਜਨ ਪਾਇਆ, ਦਾਸ ਨਾਨਕ ਨੇ ਪਾਇਆ। ਐਡਾ ਵੱਡਮੁੱਲਾ ਗਿਆਨ ਦੇ ਕੇ ਕਹਿੰਦੇ ਦਾਸ ਨਾਨਕ, ਨਾਨਕ ਜਨ ਤੇ ਜਨ ਨਾਨਕ ਮਤਲਬ ਇੱਕੋ ਹੀ ਹੈ, ਦਾਸ ਨਾਨਕ। ਹੁਣ ਮੇਰੇ ਵਰਗਾ ਦੋ ਅੱਖਰ ਬੋਲ ਕੇ ਕਹਿੰਦਾ ਜੀ ਮੈਂ ਹੀ ਬੜਾ ਤਕੜਾ ਬ੍ਰਹਮ ਗਿਆਨੀ। ਉਹ ਨਹੀਂ ਭਾਈ, ਕੋਈ ਡਿਗਰੀਆਂ ਲੈ ਕੇ ਕਹਿੰਦਾ ਮੇਰੇ ਵਰਗੀ ਵਿਦਵਤਾ ਹੀ ਕਿਸੇ ਕੋਲ ਨਹੀਂ। ਉਹ ਨਹੀਂ, ਜਿਹਨੂੰ ਸਤਿਗੁਰੂ ਨੇ ਬਾਣੀ 'ਚ ਕੀ ਕਿਹਾ, ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰ। ਸਭ ਤੋਂ ਵੱਡਾ ਮੂਰਖ ਹੀ ਉਹ ਹੈ ਜਿਹਨੇ ਪੜ੍ਹ ਕੇ ਲਬ ਲਾਲਚ ਕਰ ਲਿਆ, ਲੋਭ ਕਰ ਲਿਆ, ਹੰਕਾਰ ਕਰ ਲਿਆ, ਸਭ ਤੋਂ ਵੱਡਾ ਮੂਰਖ ਹੈ। ਤੇ ਸਤਿਗੁਰੂ ਇਹੀ ਕਹਿੰਦੇ ਨੇ ਏਡਾ ਵੱਡਾ ਗਿਆਨ ਦੇ ਕੇ ਨਾਨਕ ਜਨ ਪਾਇਆ, ਦਾਸ ਨਾਨਕ ਨੇ ਪਾਇਆ। ਇਹ ਨਹੀਂ ਕਿ ਮੈਂ ਪਾਇਆ, ਮੈਂ ਤਾਂ ਲਫ਼ਜ਼ ਹੀ ਨਹੀਂ ਬਾਣੀ 'ਚ। ਉਹ ਨਿਕਟਲਾ ਦੀ ਕਈ ਵਾਰੀ ਵਰਤਿਆ, ਮੈਂ ਤੂੰ ਠਾਕੁਰ ਤੁਮ ਪਹਿ ਅਰਦਾਸ। ਮੈਂ ਸ਼ਬਦ ਕਈ ਨਿਕਟਤਾ ਲਈ, ਕਈ ਆਪਣੀ ਹੰਗਤਾ ਦਾ ਪ੍ਰਗਟਾਵਾ ਕਰਨ ਲਈ ਵੀ ਮੈਂ ਇਹ ਮੂਰਖਤਾ ਕੰਮ ਕੀਤੇ ਨੇ। ਵੈਸੇ ਸਤਿਗੁਰਾਂ ਨੇ ਕਿਤੇ ਮਾਣ ਲਈ ਨਹੀਂ ਵਰਤਿਆ, ਹੰਕਾਰ ਲਈ ਨਹੀਂ ਵਰਤਿਆ ਵੀ ਮੈਂ ਆ।
ਨਾਨਕ ਜਨ ਪਾਇਆ, ਦਾਸ ਨਾਨਕ ਨੇ ਪਾਇਆ, ਤੇਰੀ ਬਦੌਲਤ ਤੇਰੀ ਰਹਿਮਤ ਪਾਣਾ ਕੀਤਾ, ਇੰਨੀ ਸਮਰੱਥਾ ਨਹੀਂ ਸੀ ਜਿੰਨਾ ਤੂੰ ਦੇ ਦਿੱਤਾ। ਸੋ ਇੰਨੀ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨਣਾ, ਅਮਲ ਕਰਨਾ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ ਜੋ ਹੋਵੇ ਸਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਹੋਤੇ।